ਮੈਂ ਪਾਸਟਰ ਜਗਦੀਸ਼ ਮਸੀਹ, ਡੇਰਾ ਪਠਾਣਾ ਦੇ ਵਿੱਚ ਅੱਜ ਬਾਈਬਲ ਅਹ, ਦਾ ਟੈਸਟ ਕਰਾਇਆ ਜਾ ਰਿਹਾ ਹੈ, ਜਿਸ ਵਿੱਚ ਬਹੁਤ ਸਾਰੇ ਬੱਚੇ ਭਾਗ ਲੈ ਰਹੇ ਨੇ। ਅੱਜ ਦਾ ਜੋ ਬਾਈਬਲ ਟੈਸਟ ਹੈ, ਬੱਚੇ ਬੜੇ ਉਤਸ਼ਾਹਿਤ ਨੇ। ਹਰ ਸਾਲ ਅਹ, ਬਾਈਬਲ ਦਾ ਇਹ ਟੈਸਟ ਕਰਵਾਇਆ ਜਾਂਦਾ ਹੈ। ਬੱਚੇ ਬੜੇ ਉਤਸ਼ਾਹ ਦੇ ਨਾਲ ਅਹ, ਇਸ ਬਾਈਬਲ ਪੇਪਰ ਦੇ ਵਿੱਚ ਭਾਗ ਲੈਂਦੇ ਨੇ ਅਤੇ ਇਸ ਚੰਗੇ ਨੌਲੇਜ ਰੱਖਦੇ ਨੇ, ਇਹਨਾਂ ਵਚਨਾਂ ਦੇ ਅਨੁਸਾਰ ਸਿੱਖਦੇ ਨੇ ਅਤੇ ਸਿੱਖ ਕੇ ਤੇ ਅਹ, ਤਰੱਕੀ ਦੇ ਰਾਹਾਂ ਤੇ ਜਾਂਦੇ ਨੇ। ਤਾਂ ਇਸ ਚਰਚ ਵੱਲੋਂ ਅਤੇ ਸਾਰੀ ਕਲੀਸਿਆ ਦੇ ਵੱਲੋਂ ਅਹ, ਸਭ ਨੂੰ ਅਹ, ਇਸ ਸਮੇਂ ਅਹ, ਮੈਂ ਖੁਸ਼ੀ ਦਾ ਸਮਾਂ ਕਹਿ ਸਕਦਾ ਕਿ ਜੋ ਪਰਮੇਸ਼ਵਰ ਨੇ ਇਹਨਾਂ ਬੱਚਿਆਂ ਦੇ ਮਨ ਦੇ ਵਿੱਚ ਪਾਇਆ, ਜੋ T W R ਦੀ ਸੇਵਕਾਈ ਦੇ ਵੱਲੋਂ ਹਰ ਸਾਲ ਅਹ, ਪਿੰਡ ਡੇਰਾ ਪਠਾਣਾ ਗ੍ਰੇਸ ਚਰਚ ਦੇ ਵਿੱਚ ਇਹ ਪੇਪਰ ਕਰਵਾਇਆ ਜਾਂਦਾ ਹੈ। ਤਾਂ ਅੱਜ ਵੀ ਬੜੇ ਉਤਸ਼ਾਹ ਦੇ ਨਾਲ, ਪਿਆਰ ਦੇ ਨਾਲ, ਅਹ, ਬੜੀ ਤਿਆਰੀ ਦੇ ਨਾਲ ਇਹ ਬੱਚੇ ਪੇਪਰ ਨੂੰ ਕਰ ਰਹੇ ਨੇ। ਤਾਂ ਮੈਂ ਇਹਨਾਂ ਬੱਚਿਆਂ ਦਾ ਅਤੇ ਇਸ ਅਹ, ਪੇਪਰ ਕਰਾਉਣ ਵਾਲੇ ਜਿਹੜੇ ਅਹ, ਸਾਡੇ ਵਿੱਚ ਅਹ, ਖੁਦਾ ਦੇ ਦਾਸ ਪਾਸਟਰ ਜੇਕਬ, T W R ਸੇਵਕਾਈ ਤੇ ਕੰਮ ਨੂੰ ਚਲਾ ਰਹੇ ਨੇ, ਪਰਮੇਸ਼ਵਰ ਇਹਨਾਂ ਨੂੰ ਅਤੇ ਇਹਨਾਂ ਨੂੰ ਹੋਰ ਵੀ ਅੱਗੇ ਤਰੱਕੀ ਦੇ ਰਾਹਾਂ ਤੇ ਲਾ ਕੇ ਜਾਵੇ ਅਤੇ ਇਸ ਅਹ, ਸਿੱਖਿਆ ਦੇ ਨਾਲ ਜੋ ਬੱਚੇ ਤਿਆਰੀ ਕਰ ਰਹੇ ਨੇ, ਜੋ ਪਹਿਲਾ ਤਿਮੋਥੀਅਸ, ਦੂਸਰਾ ਤਿਮੋਥੀਅਸ ਤੇ ਤੀਸਰਾ ਤੀਤਸ ਦੇ ਖਾਤੇ ਵਿੱਚੋਂ ਇਹ ਪਰਮੇਸ਼ਵਰ ਦਾ ਵਚਨ ਜੋ ਪੇਪਰ ਹੋ ਰਿਹਾ। ਸਾਰਿਆਂ ਨੂੰ ਜੈ ਮਸੀਹ ਕੀ, ਧੰਨਵਾਦ।